ਵੱਡਾ ਹੁਣ ਰਾਜਧਾਨੀ ਤੋਂ ਬਿਨਾ ਨਹੀਂ ਸਰਦਾ ਸਾਡਾ ਇਸ ਯੂਨੀਵਰਸਿਟੀ ਤੋਂ ਬਿਨਾ ਨਹੀਂ ਸਰਦਾ ਸਾਡਾ ਸਾਡਿਆ ਦਰਿਆਈ ਪਾਣੀਆਂ ਤੋਂ ਬਿਨਾ ਨਹੀਂ ਸਰਦਾ ਜੇ ਹਰਿਆਣੇ ਦੀ ਕੁਰਕ ਖੇਤਰ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਲਾਨਣਗੇ ਤੇ ਪੰਜਾਬ ਵੱਡਾ ਭਰਾ ਬਣ ਕੇ ਹਰਿਆਣੇ ਨਾਲ ਖੜੇਗਾ ਜੇ Shimla ਦੀ ਯੂਨੀਵਰਸਿਟੀ ਨੂੰ ਸੈਂਟਰਲ ਯੂਨੀਵਰਸਿਟੀ ਲਾਨਣਗੇ ਪੰਜਾਬ ਹਮਾਚਲ ਨਾਲ ਖੜਾ ਹੋਊਗਾ ਸਾਡੀ ਬੇਨਤੀ ਹੈ ਨਾ ਦੋਵਾਂ ਸੂਬਿਆਂ ਦੇ ਵਿਦਿਆਰਥੀਆਂ ਨੂੰ ਕਿ ਅੱਜ ਭਰਾ ਬਣੇ ਪੰਜਾਬ ਦੇ ਨਾਲ ਖੜੋ ਸ਼ਾਹੀ ਦੀ ਬਖਸ਼ੀ ਫਤਿਹ ਦਾ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲੇ ਇਸ ਦਰਨੇ ਚ ਚੱਲ ਕੇ ਆਈ ਸਾਰੀ ਸੰਗਤ ਦਾ ਕਦਮ-ਕਦਮ ਸਾਡੇ ਸਿਰ ਮੱਥੇ ਆ ਸਭ ਤੋਂ ਪਹਿਲੇ ਮੈਂ ਗੱਲ ਕਰਾਂਗਾ ਸੈਨੇਟ ਦੀ ਤਾਂ ਸੈਨੇਟ ਦੇ ਸੰਘਰਸ਼ ਨੂੰ ਵੰਡਣ ਦੇ ਵਾਸਤੇ ਪ੍ਰਸ਼ਾਸਨ ਵੱਲੋਂ ਇਹ ਕੀ ਜਾ ਰਿਹਾ ਹੈ ਕਿ ਇੱਥੇ ਪੰਜਾਬ ਹਰਿਆਣਾ ਮਾਚਲ ਦਾ ਕੋਈ ਕਨਫਲਿਕਟ ਹੋਊਗਾ ਤਾਹੀ ਆਪਣੇ ਹਿਮਾਚਲ ਤੇ ਹਰਿਆਣੇ ਦੇ ਵੀਰਾਂ ਨੂੰ ਇਹ ਗੱਲ ਦੱਸ ਦਈਏ ਕਿ ਜੇ ਉਹਨਾਂ ਦੇ بڑے ਬੱਚੇ ਸੈਨੇਟ ਦੇ ਵਿੱਚ ਵੋਟ ਪਾ ਸਕਦੇ ਆ ਤੇ ਉਹ 99ਵੇਂ ਮੈਂਬਰੀ ਸੈਨੇਟ 'ਚ ਵੋਟ ਪਾ ਸਕਦੇ ਆ 31 ਮੈਂਬਰ 'ਚ ਉਹਨਾਂ ਨੇ ਗ੍ਰੈਜੂਏਟ ਕੰਸਟੀਟੂਐਂਸੀ ਨਹੀਂ ਛੱਡੀ ਇਸ ਲਈ ਜੇ ਉਹਨਾਂ ਦਾ 'ਚ ਕੋਈ ਹਿੱਸਾ ਹੈ ਤੇ 99ਵੇਂ ਮੈਂਬਰੀ ਨਾ ਬਣਦਾ ਉਦੋਂ ਕੋਈ ਨਹੀਂ ਬਣਦਾ ਉਹਦੂ ਅਗਲੀ ਗੱਲ ਜੇ ਹਰਿਆਣੇ ਦੀ ਕੁਰਕ ਖੇਤਰ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਐਲਾਨਣਗੇ ਤੇ ਪੰਜਾਬ ਵੱਡਾ ਭਰਾ ਬਣ ਕੇ ਹਰਿਆਣੇ ਨਾਲ ਖੜੇਗਾ ਬਾਰੇ ਸਾਨਹਾਰ ਸਾਨਹਾਰ ਜੈ ਸ਼ਿਮਲੇ ਦੀ ਯੂਨੀਵਰਸਿਟੀ ਨੂੰ ਸੈਂਟਰਲ ਯੂਨੀਵਰਸਿਟੀ ਬਣਨਗੇ ਪੰਜਾਬ ਹਮਾਚਲ ਨਾਲ ਖੜਾ ਹੋਊਗਾ ਸਾਡੀ ਬੇਣ ਦੀ ਇਹਨਾਂ ਦੋਵਾਂ ਸੂਬਿਆਂ ਦੇ ਵਿਦਿਆਰਥੀਆਂ ਨੂੰ ਕਿ ਅੱਜ ਭਰਾ ਬਣੇ ਪੰਜਾਬ ਦੇ ਨਾਲ ਖੜੋ ਪੰਜਾਬ ਦੇ ਨਾਲ ੱਤਿਆਂ ਦੀ ਦਾਸਤਾਨ ਬਹੁਤ ਵੱਡੀ ਆ ਜਦੋਂ 1947 ਚ ਅਸੀਂ ਭਰੋਸਾ ਕਰਕੇ ਹਿੰਦੁਸਤਾਨ ਦੇ ਵਿੱਚ ਆਏ ਆ ਤਾਂ ਇਹਨਾਂ ਦੀ ਵਿਪਰਵਾਦੀ ਲੀਡਰਸ਼ਿਪ ਨੂੰ ਪਤਾ ਹੀ ਕਿ ਸਿੱਖਾਂ ਦੀ ਇੱਕ ਪੋਲੀਟਿਕਲ ਐਸਪੀਰੇਸ਼ਨ ਇਹ ਲੈ ਕੇ ਰਹਿਣਗੇ ਤਾਂ ਇਹਨਾਂ ਨੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਜਿਹੜਾ ਉਹ ਇਸ ਹਿਸਾਬ ਨਾਲ ਤਿਆਰ ਕੀਤਾ ਕਿ ਅਸੀਂ ਯਾਤ ਦੇਸ਼ ਦੇ ਵਿੱਚ ਵੀ ਗੁਲਾਮ ਆ ਇੱਕੋ ਇੱਕ ਸੂਬਾ ਹਿੰਦੁਸਤਾਨ ਦਾ ਜਿਹਦੇ ਕੋਲ ਆਪਣਾ ਪਾਣੀ ਨਹੀਂ ਆ ਉਹ ਪੰਜਾਬ ਦੀ ਰੀਆਰਗੇਨਾਈਜੇਸ਼ਨ ਐਕਟ ਦੀ ਦੇਣਾ ਇੱਕੋ ਇੱਕ ਸੂਬਾ ਹਿੰਦੁਸਤਾਨ ਦਾ ਜਿਹਦੇ ਕੋਲ ਆਪਣੀ ਰਾਜਧਾਨੀ ਨਹੀਂ ਆ ਉਹ ਪੰਜਾਬ ਦੇ ਰੀਆਰਗੇਨਾਈਜੇਸ਼ਨ ਐਕਟ ਦੀ ਦੇਣਾ ਤਾਂ ਅਸੀਂ ਇੱਥੇ ਲਾਣ ਕਰਦੇ ਆ ਕਿ ਸਾਡਾ ਹੁਣ ਰਾਜਧਾਨੀ ਤੋਂ ਬਿਨਾ ਨਹੀਂ ਸਰਦਾ ਬੋਲਾ ਇਸਨ ਰਹਾ ਬਾਤ ਕੀਆ ਸਾਡਾ ਇਸ ਯੂਨੀਵਰਸਿਟੀ ਤੋਂ ਬਿਨਾ ਨਹੀਂ ਸਰਦਾ ਸਾਡਾ ਸਾਡੇ ਦਰਿਆਈ ਪਾਣੀਆਂ ਤੋਂ ਬਿਨਾ ਨਹੀਂ ਸਰਦਾ ਜੇ ਸਾਨੂੰ ਰਾਜਧਾਨੀ ਨਹੀਂ ਮਿਲਦੀ ਜੇ ਸਾਨੂੰ ਦਰਿਆਈ ਪਾਣੀਆਂ ਦਾ ਹੱਕ ਨਹੀਂ ਮਿਲਦਾ ਤੇ ਸਾਡੇ ਕੋਲ ਦੋਹਾਂ ਨੇ ਜਾਂ ਤਾਂ ਅਸੀਂ ਇੱਥੋਂ ਉੱਜੜ ਕੇ ਦੇਸ਼ਾਂ ਵਿਦੇਸ਼ਾਂ 'ਚ ਚਲੇ ਜਾਵਾਂਗੇ ਤੇ ਜਾਂ ਅਸੀਂ ਇੱਥੇ ਲੜਨ ਦੇ ਵਾਸਤੇ ਲੱਕ ਬੰਨਾਂਗੇ ਬਾਲਾ ਇਸ ਤੋਂ ਨਿਹਾਲ ਸਤਿ ਸ਼੍ਰੀ ਅਕਾਲ ਤੇ ਅਸੀਂ ਦੱਸ ਦਈਏ ਕਿ ਲੜਨ ਗੁਰੂ ਦੇ ਸਿੱਖ ਦੇ ਹਿੱਸੇ ਆਇਆ ਜਿੱਦਣ ਗੁਰੂ ਨਾਨਕ ਪਾਸ਼ਾ ਨੇ ਜੰਨੂ ਪੈਣ ਤੋਂ ਨਾ ਕਰਤਾ ਸਿੱਖ ਦੇ ਹਿੱਸੇ ਲੜਾਈ ਉਸੇ ਦਿਨ ਆ ਗਈ ਇਹ ਲੜਾਈ ਜਾਰੀ ਰਹੂਗੀ ਤੇ ਜਿਹੜਾ ਸੰਗੀ ਲਣਾ ਜਿਹੜਾ ਇਹ ਸਾਨੂੰ ਜੇਲਾਂ ਦੀਆਂ ਥਾਣਿਆਂ ਦੀਆਂ ਗੋਲੀਆਂ ਦੀਆਂ ਧਮਕੀਆਂ ਦਿੰਦੇ ਆ ਤਾਂ ਅਸੀਂ ਦੱਸ ਦਈਏ ਕਿ ਸਾਡੇ ਪਹਿਲੇ ਪਾਸ਼ਾ ਨੇ ਬਾਬਰ ਦੀ ਜੇਲ ਕੱਟੀ ਸੀ ਸਾਡੇ 6ਵੇਂ ਪਾਸ਼ਾ ਨੇ ਜਹਾਂਗੀਰ ਦੀ ਜੇਲ ਕੱਟੀ ਸੀ ਅਸੀਂ ਜੇਲਾਂ ਤੋਂ ਥਾਣਿਆਂ ਤੋਂ ਸਾਡੇ ਪਹਿਲੇ ਵੀ ਨੌਜਵਾਨ ਅਨ ਸੇਧੇ ਦੀਨਦੀਪੁਰ ਕੜ ਬੈਠੇ ਆ ਸਾਡੇ ਪਹਿਲੇ ਬੰਦੀ ਸਿੰਘ ਤਿੰਨ ਢਾਕਿਆਂ ਤੋਂ ਹਿੰਦੁਸਤਾਨ ਦੀਆਂ ਜ਼ਿਲ੍ਹਾ 'ਚ ਬੈਠੇ ਆ ਤੇ ਜੇ ਇਹਨਾਂ ਦਾ ਵਹਿਮ ਕਿ ਇਹਨਾਂ ਦੀਆਂ ਜ਼ਿਲ੍ਹਾ ਇਹਨਾਂ ਦੇ ਠਾਣੇ ਸਾਨੂੰ ਡਰਾ ਲੈਣਗੇ ਤੇ ਵਹਿਮ ਕੱਢ ਦੇਣ ਅਹੀ ਗੁਰਗੋਬਨ ਸਿੰਘ ਦੇ ਨਾਦੀ ਪੁੱਤ ਇਕਿਆਂ ਦੇ 51 ਮੋੜਾਂਗੇ ਤੇ ਪੰਜਾਬ ਦੀ ਨੌਜਵਾਨੀ ਜਿੱਥੇ ਸਾਡੇ ਚੱਪੇ-ਚੱਪੇ ਦੇ ਉੱਤੇ ਖੂਨ ਡੁਲਾਇਆ ਜਿੱਥੋਂ ਸੰਘਰਸ਼ ਭਾਈ ਅਮਰੀਕ ਸਿੰਘ ਛੱਡ ਕੇ ਗਏ ਆ ਜਿੱਤੇ ਸੰਘਰਸ਼ ਭਾਈ ਜਸਵੰਤ ਸਿੰਘ ਛੱਡ ਕੇ ਗਏ ਆ ਪੰਜਾਬ ਦੀ ਨੌਜਵਾਨੀ ਹੁਣ ਸੰਘਰਸ਼ ਉਥੋਂ ਚੱਕੂਗੀ ਤੇ ਆਪਣੇ ਹੱਕ ਲੈ ਕੇ ਸਾ ਲਵੇਗੀ ਦੇ ਹੁਣ ਮੈਂ ਇਸ ਧਰਨੇ ਦੇ ਸਬੰਧ ਚ ਬੇਨਤੀ ਕਰਦਾ ਕਿ ਜਿਹੜੇ ਇਹਨਾਂ ਨੇ ਸ਼ਡਿਊਲ ਅਨਾਉਂਸ ਕਰਨਾ ਆ ਜਿੰਨਾ ਸਮਾਂ ਸ਼ਡਿਊਲ ਅਨਾਉਂਸ ਨਹੀਂ ਹੁੰਦਾ ਇਹ ਮੋਰਚਾ ਲਗਾਤਾਰ ਜਾਰੀ ਰਹੂਗਾ ਤੇ ਜਿਹੜੇ ਪ੍ਰੈਸ਼ਰ ਟੈਕਟਿਕਸ ਵਰਤ ਰਹੇ ਆ ਤਾਂ ਇਹਨਾਂ ਨੂੰ ਦੱਸ ਦਈਏ ਕਿ ਸਾਡੇ ਬਾਬੂਆਂ ਨੇ ਕਣਕਾਂ ਬੀਜ ਲੀਆਂ ਵਿਹਲੇ ਆ ਟਰਾਲੀਆਂ ਤੇ ਤਰਪਾਲਾ ਪੈਂਦਿਆ ਅਸੀਂ ਬਿੰਦ ਨਹੀਂ ਲਾਉਣਾ ਜੇ ਇਹਨਾਂ ਨੂੰ ਲੱਗਦਾ ਆ ਕਿ ਕਿਸੇ ਤਰੀਕੇ ਡਰਾ ਕੇ ਧਮਕਾ ਕੇ ਕਿਸੇ ਚਲਾਕੀ ਦੇ ਨਾਲ ਮੋਰਚਾ ਖੇੜ ਦੇਣਗੇ ਤਾਂ ਭਲੇਖੇ ਚ ਹੋਣਗੇ ਆ ਯੂਨੀਵਰਸਿਟੀ ਦਾ ਕੋਨਾ ਕੋਨਾ ਟਰੈਕਟਰ ਟਰਾਲੀਆਂ ਨਾਲ ਭਰ ਦਿਆਂਗੇ ਬੋਲੋ ਇੱਕ ਰਹਾ ਦਾ ਪੰਜਾਬ ਦੇ ਕੋਨੇ ਕੋਨੇ ਚ ਆਏ ਲੋਕਾਂ ਨੇ ਅੱਜ ਦੱਸਤਾ ਆ ਕਿ ਚੰਡੀਗੜ ਸਾਡੀ ਪਿਤਾ ਪੁਰਖੀ ਜ਼ਮੀਨ ਉਜਾੜ ਕੇ ਬਣਾਇਆ ਆ ਤੇ ਇਹਨਾਂ ਦੇ ਪਿਓ ਦੀ ਮਾਲਕੀ ਨਹੀਂ ਆ ਚੰਡੀਗੜ ਇਹ ਪੰਜਾਬ ਦੀ ਮਾਲਕੀ ਆ ਜੇ ਅਸੀਂ ਇਸ ਸੰਘਰਸ਼ ਨੂੰ ਨਾ ਕਿਸੇ ਤਣਪਤਨ ਲਾਇਆ ਤਾਂ ਚੰਡੀਗੜ ਕ੍ਰਾਈ ਸਿਟੀ ਆਨੰਦਪੁਰ ਸਾਹਿਬ ਹਿਆਰਪੁਰ ਪਠਾਨਕੋਟ ਦੇ ਨਾਲ ਇੱਕ ਲੋਅਰ ਹਿੱਲ ਸਟੇਟ ਬਣਾਉਣ ਦੀ ਇਹਨਾਂ ਦੀ ਤਿਆਰੀ ਆ ਆਪਾਂ ਉਧਰ ਗੱਲ ਵਧਣ ਤੋਂ ਪਹਿਲਾਂ ਰੋਕੀਏ ਤੇ ਆਪਾਂ ਆਪਣੀ ਜਿੰਨੀ ਤਾਕਤ ਝੋਕ ਕੇ ਪੰਜਾਬ ਦੇ ਕਾਂਦੇ ਵਾਸਤੇ ਸੰਘਰਸ਼ ਖੜਾ ਕਰੀਏ ਤੇ ਉਹ ਲਈ ਪਹਿਲੀ ਮੰਜ਼ਲ ਪੰਜਾਬ ਯੂਨੀਵਰਸਿਟੀ ਨੂੰ ਦੁਬਾਰਾ ਉਸੇ ਸਟੇਟਸ 'ਚ ਲਿਆਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ 1984 ਬਾਰੇ ਜਾਣਨ ਦੇ ਲਈ ਕਿਹੜੀਆਂ ਕਿਤਾਬਾਂ ਪੜ੍ਹੀਏ ਅੱਜ ਸਾਡੀ ਨੌਜਵਾਨ ਪੀੜੀ ਦੇ ਵਿੱਚ 1984 ਬਾਰੇ ਜਾਣਨ ਸਮਝਣ ਦੀ ਖੇਚ ਬਹੁਤ ਜ਼ਿਆਦਾ ਹੈ ਅਦਾਰਾ ਸਿੱਖ ਸਿਆਸਤ ਤੱਕ ਕਈ ਨੌਜਵਾਨਾਂ ਵੱਲੋਂ ਪਹੁੰਚ ਕੀਤੀ ਜਾਂਦੀ ਰਹੀ ਹੈ ਕਿ 1984 ਬਾਰੇ ਕਿਹੜੀਆਂ ਕਿਤਾਬਾਂ ਬੜੀਆਂ 1984 ਇੰਨਾ ਵਿਆਪਕ ਵਰਤਾਰਾ ਸੀ ਕਿ ਇਹਦੇ ਬਾਰੇ ਸਮੁੱਚੇ ਤਰ੍ਹਾਂ ਤੇ ਸਮਝ ਕਿਸੇ ਇੱਕ ਲਿਖਤ ਵਿੱਚ ਨਹੀਂ ਸਮਾ ਸਕਦੇ ਅਸੀਮ ਪਾਠਕਾਂ ਦੀ ਸਹੂਲਤ ਲਈ 1984 ਬਾਰੇ ਕੁਝ ਮੁੱਢਲੀਆਂ ਅਤੇ ਅਹਿਮ ਕਿਤਾਬਾਂ ਦਾ ਜੋਟਾ ਇਕੱਠਾ ਕੀਤਾ ਹੈ ਇਹ ਕਿਤਾਬਾਂ 1984 ਨਾਲ ਜੁੜੇ ਵੱਖ-ਵੱਖ ਘਟਨਾਵਾਂ ਤੇ ਵਰਤਾਰਿਆਂ ਬਾਰੇ ਵੱਖ-ਵੱਖ ਨਜ਼ਰੀਏ ਤੋਂ ਲਿਖੀਆਂ ਗਈਆਂ ਨੇ ਇਹ ਕਿਤਾਬਾਂ ਸਿੱਖ ਸਿਆਸਤ ਰਾਹੀਂ ਦੁਨੀਆ ਭਰ ਵਿੱਚ ਕਿਤੇ ਵੀ ਮੰਗਵਾਈਆਂ ਜਾ ਸਕਦੀਆਂ ਨੇ ਕਿਤਾਬਾਂ ਮੰਗਵਾਉਣ ਦੇ ਲਈ ਤੁਸੀਂ ਸਾਨੂੰ WhatsApp ਤੇ ਸੁਨੇਹਾ ਭੇਜੋ 99682 25990 89682 25990